ਥੜੰਮੇ ਦੇ ਨਾਲ ਅੱਖ ਪੜਿਆ ਕਰ, ਅੱਖ ਰੇਡਰ ਦੀ ਵੇਖਿਆ ਕਰ। ਜਦੋਂ ਤੈਨੂੰ ਮੈਂ ਇੱਧਰ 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 ਨਾ, ਜਦੋਂ ਮੈਂ ਤੈਨੂੰ ਐ ਨੱਪਤਾ, ਆਹ ਚੀਜ਼ ਨੱਪਤਾ, ਹੁਣ ਵੇਖ ਕਿ ਭਲਵਾਨ ਵੱਲ ਨੂੰ ਚੱਲਿਆ ਮੈਂ, ਇੱਥੋਂ ਚੁੱਕ ਕੇ ਮੈਂ ਇੱਥੇ ਜਾਣਾ। ਤੇਰਾ ਕੰਮ ਆ ਬਾਕੀ ਸਾਰਾ ਇੱਥੇ ਤੇਰਾ ਕੰਮ ਆ। ਹੁਣ ਹੁਣ ਕਈ ਨਾ ਕਾਹਲਾ ਪੈ ਨਾ, ਕਾਹਲਾ ਨਾ ਪਿਆ ਕਰ, ਵੇਖਿਆ ਕਰ ਥੰਮੇ ਨਾਲ ਵੇਖਿਆ ਕਰ ਕੀ ਕਰਦਾ ਬੰਦਾ, ਕੱਚਾ ਨੀ ਕੱਚਾ। ਜਦੋਂ ਉਹ ਆ ਗਿਆ ਤੜਕੇ ਉਦੋਂ ਲੱਗ ਤੁੰਨ ਕੇ, ਹਾਂ ਹਨਾ, ਉਹ ਉਦੋਂ ਵੇਖਣ। ਹੁਣ ਵੇਖ ਕਈ ਵਾਰ ਕਈ ਇਹ ਨਹੀਂ ਹੁੰਦਾ ਕਿ ਕਈ ਵਾਰ ਤੈਨੂੰ ਉਹਨੇ ਨੱਪਣਾ, ਕਈ ਵਾਰ ਇਹ ਨਹੀਂ ਕਿ ਮੈਂ ਪੱਟਾਂ ਨੂੰ ਜਾਣਾ, ਕਈ ਵਾਰ ਇੱਕ ਸਟੈਪ ਅੱਗੇ ਹੋ ਜਾ। ਹਾਂ, ਹੋਰ ਗੱਜਣ ਇਹ ਉਸਤਾਦ ਜੀ ਠੀਕ ਆ ਜੀ ਕਹਿਣ ਦੇ।
ਟੀਮਾਂ ਦੇ ਖਿਡਾਰੀਆਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਆਉਣੀ ਹੈ।
ਦੋਨਾਂ ਟੀਮਾਂ ਦੇ ਪਲੇਅਰ ਜਲਦੀ ਨਾਲ ਮਹਾਂਪੁਰਸ਼ਾਂ ਦੇ ਕੋਲ ਆ ਜਾਣ।
ਜ਼ੋਰਦਾਰ ਫਰੰਦੀਪੁਰੀਆ ਮੋੜ ਵੇਖੀਆਂ ਦੀ ਕੱਤੀ, ਮੋੜ ਵੇਖੀਆਂ ਦੀ ਕੱਤੀ,
ਰੋਜਾ ਹਾਂ ਰੋਜਾ ਕੱਖ ਨਹੀਂ ਖਾਣ ਡਿਆ।
ਮੇਲਾ ਨੱਚੂਗਾ ਸਾਰਾ, ਮੇਲਾ ਨੱਚੂਗਾ ਸਾਰਾ। ਲਿਆ ਦੇ ਲਈ ਕੱਟਣਾ ਵਿਰਕ ਦੀ ਲੱਗੀ ਸਾਉਣ ਪਿਆਰੀ ਹੈ, ਖੇਮ ਕਰਨੀ ਹੈ, ਭਰਾਵਾਂ ਨੇ ਪ੍ਰੀਤੀ ਕੀਤੀ ਹੈ, ਮਾਨ ਵੀਰ ਦਾ ਸਤਿਕਾਰ ਹੈ। ਉਹ ਫਰੰਦੀਪੁਰੀਆ, ਫਰੰਦੀਪੁਰੀਆ ਮੋਟਾ ਤੇ ਇਧਰਲੀ ਸਾਈਡ ਫਰੰਦੀਪੁਰੀਆ ਗੋਪੀ, ਮੋਟਾ ਤੇ ਗੋਪੀ ਲੱਗਦਾ ਹੋਇਆ ਜ਼ੋਰ, ਇੱਕ ਪਾਸੇ ਤਜਰਬਾ, ਕਿਆ ਬਾਤ ਹੈ। ਕੁਲਦੀਪ ਸਿੰਘ ਜੀ, ਅਵਤਾਰ ਸਿੰਘ ਜੀ, ਪਰਮਜੀਤ ਸਿੰਘ ਜੀ ਮਿਸਤਰੀ ਤੇ ਭੋਲਾ ਜਾਂਡੀ ਸਾਰਜ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦਾ ਸਤਿਕਾਰ ਹੈ। ਲਓ ਮੋਟੇ ਦੀ ਕਬੱਡੀ ਪੈ ਰਹੀ ਹੈ। ਫਤਾਹਪੁਰੀਆ ਤੇਰੇ ਤਿੰਨ ਜੱਫੇ ਪੁਰਤਗਾਲ ਵਾਲੇ ਭਰਾ ਆਖਦੇ ਐ ਪੰਦਰਾਂ ਸੌ ਦੇ ਹੋਣੇ ਐ ਜਾਂ ਆਖ ਇਧਰਲੀ ਸਾਈਡ ਭੰਗਾਲੇ ਵਾਲਾ ਸੁੱਖ ਹੈ। ਮਨਦੀਪ ਕਰੀ ਗੱਲ। ਹਾਂਜੀ
ਲਓ ਭੰਗਾਲੇ ਵਾਲਾ ਸੁੱਖ ਅੱਜ ਭੂਆ ਨਾਲ ਹੀ ਕੋਚ ਗੁੱਡਾਂ ਦੀਆਂ ਤਿੰਨ ਬੋਲੀਆਂ ਭੋਲਾ ਜਾਂਡੀ ਤੇ ਨਾਲ ਸਾਰੇ ਸਰਪੰਚ
ਤਗੜੀ ਗੋਪੀ ਬਾਬਾ ਤਾਰਾ ਸਿੰਘ ਜੀ ਮਹਾਪੁਰਸ਼ ਉਹਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਕੁਲਦੀਪ ਸਿੰਘ ਜੀ, ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਜੀ ਭਾਗੀ ਹਾਜ਼ਰੀ ਭਰੀ ਹੈ।
ਉਧਰ
ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਕਿ ਫਰੰਦੀਪੁਰ ਵਾਲਾ ਹੈ ਕਿ ਰੰਗਾਂ ਦਾ ਸ਼ਿੰਗਾਰ।
ਫਰੰਦੀਪੁਰ ਫਰੰਦੀਪੁਰ ਗੋਪੀ, ਫਰੰਦੀਪੁਰ
ਲਾਉਣਾ ਘੇਰ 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 ਘੇਰ, ਆ ਘੇਰ ਘੇਰ ਜੱਫੇ, ਫਿਰ ਦਿੰਦਾ ਹੈ ਪਿਆਰ। ਲਾਉਣਾ ਘੇਰ ਘੇਰ ਜੱਫੇ, ਫਿਰ ਦਿੰਦਾ ਹੈ ਪਿਆਰ। ਦਿੱਤੀ ਰੱਬ ਨੇ ਵੀ ਝੋਟੇ ਜਿੰਨੀ ਜਾਨ ਦਾ ਕੀਤੇ ਹੈ, ਚੇਚੇ ਤੌਰ ਤੇ ਸਤਿਕਾਰ ਹੈ। ਆਹ ਨੌਜਵਾਨ ਦੇਖਾਂਗੇ ਬੱਗਾ, ਬੱਗਾ ਕਬੱਡੀ ਪਾ ਰਿਹਾ ਚਾਰ ਖਿਡਾਰੀਆਂ ਦੇ ਵਿੱਚੋਂ। ਹੁਣ ਹੁਣ ਲੰਬੜ, ਹੁਣ ਕਹਿੰਦੇ ਅੱਟੀ ਉੱਪਲਾਂ ਵਾਲਾ ਬਾਬਾ ਸੁਰ ਸਿੰਘ ਦੀ ਧਰਤੀ ਦਾ ਫਰੰਦੀਪੁਰੀਆ ਗੋਪੀ ਲੱਗ ਗਿਆ, ਆਹ ਗੋਪੀ ਲੱਗ ਗਿਆ, ਗੋਪੀ ਲੱਗ ਗਿਆ।
ਇੱਕ ਹਜ਼ਾਰ ਦੀ ਤੇ ਬਾਕੀ ਪੈਸੇ
ਲਓ ਸਾਹਮਣੇ ਵੇਖਾਂਗੇ ਇਧਰ ਮੋਟੇ ਦੀ ਰੇਡ ਹੈ, ਗੋਪੀ ਦਾ ਸੁਰ ਜੱਫਾ ਪੰਜ ਹਜ਼ਾਰ ਦਾ, ਪਰ ਜੇ ਰੇਡਰ ਭੱਜ ਗਿਆ ਤੇ ਇੱਕ ਹਜ਼ਾਰ ਮਿਲੂ।